ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਆਪਣੇ ਚੈਨਲ ਨਾਲ ਕਿਸਾਨ ਵੀਰ ਜੁੜੇ ਹੋਏ ਨੇ ਤੇ ਕਿਸਾਨਾਂ ਨਾਲ ਜੁੜੇ ਹੋਏ ਕਿੱਤੇ ਤੇ ਅੱਜ ਆਪਾਂ ਵੀਡੀਓ ਲੈ ਕੇ ਆ ਚੁੱਕੇ ਹਾਂ। ਅੱਜ ਦੀ ਵੀਡੀਓ ਗਣਪਤੀ ਸੇਲਜ਼ ਵਾਲਿਆਂ ਦੀ ਹੈ ਬਾਈ ਜੀ। ਇਹਨਾਂ ਕੋਲੇ ਕਿਸਾਨੀ ਰਿਲੇਟਡ ਬਹੁਤ ਹੀ ਵਧੀਆ ਚੀਜ਼ਾਂ ਮਿਲਣਗੀਆਂ ਤੇ ਸਿੱਧਾ ਤੁਸੀਂ factory ਤੋਂ ਖਰੀਦ ਸਕਦੇ ਹੋ ਬਾਈ। ਸਿੱਧੇ factory ਦੇ ਵਿੱਚ ਆਪਾਂ ਤੁਹਾਨੂੰ ਲੈ ਕੇ ਆ ਚੁੱਕੇ ਹਾਂ। ਕਿਹੜੀਆਂ ਕਿਹੜੀਆਂ ਚੀਜ਼ਾਂ ਮਿਲਣਗੀਆਂ, ਕਿੱਥੇ ਕਰਕੇ factory ਰਹਿ ਜਾਂਦੀ ਆ, ਸਾਰੀ ਜਾਣਕਾਰੀ ਵੀਡੀਓ ਵਿੱਚ ਦਿੱਤੀ ਹੈ। ਮੋਬਾਈਲ ਨੰਬਰ ਥੱਲੇ ਚੱਲ ਰਹੇ ਨੇ ਬਾਈ ਜੀ, ਸਿੱਧਾ ਨੰਬਰ ਤੇ ਕੰਟੈਕਟ ਕਰ ਲਿਓ। ਜਿਹੜਾ ਵੀਰ ਵੀਡੀਓ ਨੂੰ ਸ਼ੇਅਰ ਕਰਕੇ ਇਹਨਾਂ ਨੂੰ ਦਿਖਾਊਗਾ ਫੋਟੋ ਤੇ ਉਹਨੂੰ ਡਿਸਕਾਊਂਟ ਪਲੱਸ ਗਿਫਟ ਵੀ ਦਿੱਤੇ ਜਾਣਗੇ। ਸਭ ਤੋਂ ਪਹਿਲਾਂ ਦੱਸ ਦਈਏ ਬਾਈ ਜੀ ਹੋਰਾਂ ਦਾ ਹੋਲਸੇਲ ਦਾ ਕੰਮ ਹੈ ਬਾਈ ਜੀ। ਸਟਾਕ ਕਿੰਨਾ ਮਰਜ਼ੀ ਚੱਕ ਲਿਓ, ਕੋਈ ਕਮੀ ਸਟਾਕ ਦੀ ਨਹੀਂ ਰਹਿਣ ਵਾਲੀ। ਏਰੀਏ ਦੀ ਗੱਲ ਕਰੀਏ ਤਾਂ ਬਾਈ ਜੀ ਗਣਪਤੀ ਸੇਲਜ਼ ਮੰਡੀ ਕਾਲਿਆਂ ਵਾਲੀ ਸਿਰਸਾ ਦੇ ਵਿੱਚ ਇਹ ਤੁਹਾਨੂੰ ਜਗ੍ਹਾ ਮਿਲ ਜੂਗੀ। ਐਵਰਗਰੀਨ ਸਕੂਲ ਬਿਲਕੁਲ ਨੇੜੇ ਹੈ ਜੀ ਤੇ ਇਹ ਹੈਗਾ ਮੇਨ ਕਾਲਿਆਂ ਵਾਲੀ ਮੰਡੀ ਸੁਖਚੈਨ ਰੋਡ ਤੇ ਤੁਹਾਨੂੰ ਇਹਨਾਂ ਦੀ factory ਦੇਖਣ ਨੂੰ ਮਿਲ ਜੂਗੀ ਜੀ। ਸਾਰੀਆਂ ਚੀਜ਼ਾਂ ਕਿਸਾਨੀ ਦੇ ਰਿਲੇਟਡ ਨੇ, ਹੋਰ ਵੀ ਜੇਕਰ ਬਾਗਬਾਨੀ ਦੇ ਰਿਲੇਟਡ ਵੀ ਇਹਨਾਂ ਕੋਲੇ ਚੀਜ਼ਾਂ ਨੇ। ਕੱਲੀ ਕੱਲੀ ਚੀਜ਼ ਮੈਂ ਤੁਹਾਨੂੰ ਦੱਸ ਵੀ ਦਿੰਦਾ ਬਾਈ ਜੀ। ਇਹਨਾਂ ਕੋਲੇ ਬਾਈ ਜੀ ਹਰ ਟਾਈਮ ਜਿਹੜੀਆਂ ਚੀਜ਼ਾਂ ਅਵੇਲੇਬਲ ਰਹਿੰਦੀਆਂ ਨੇ ਬਹੁਤ ਹੀ ਘੱਟ ਰੇਟਾਂ ਉੱਤੇ, ਹੋਲਸੇਲ ਰੇਟਾਂ ਉੱਤੇ। ਕੰਡਾ ਤਾਰ ਰਹਿੰਦੀ ਹੈ ਜੀ, ਬਲੇਡਾਂ ਵਾਲੀ ਤਾਰ ਇਹਨਾਂ ਤੋਂ ਕਿੰਨੀ ਮਰਜ਼ੀ ਚੱਕ ਲਿਓ, ਕੱਪ ਵਾਲੀ ਤਾਰ ਹਨਾ ਜੀ, ਬਾਗ ਉੱਤੇ ਲਾਉਣੀ ਹੈ ਜਿਹੜੀ ਤਾਰ ਉਹ ਵੀ ਮਿਲ ਜੂ, ਚੈਨ ਵਾਲੀ ਜਾਲੀ ਮਿਲ ਜੂਗੀ, ਲੋਹੇ ਵਾਲੀ ਜਾਲੀ ਮਿਲ ਜੂਗੀ ਜੀ। ਇਸ ਤੋਂ ਇਲਾਵਾ ਜਿਹੜਾ ਜਾਲੀ ਦਾ ਸਾਈਜ਼ ਆ ਬਾਈ ਜੀ ਇਹਨਾਂ ਕੋਲੇ 3 ਫੁੱਟ ਤੋਂ 11 ਫੁੱਟ ਤੱਕ ਰਹਿਣ ਵਾਲਾ ਹੈ। ਹਰ ਤਰ੍ਹਾਂ ਦੀ ਜਾਲੀ ਇਹਨਾਂ ਕੋਲ ਅਵੇਲੇਬਲ ਹੈ ਬਾਈ ਜੀ। ਕੰਡਾ ਤਾਰ ਕਿੰਨੀ ਮਰਜ਼ੀ ਚੱਕ ਲਿਓ। ਰੇਟ ਇਹੋ ਜਿਹਾ ਬਾਈ ਜੀ ਅੱਜ ਤੱਕ ਸੁਣਿਆ ਨਹੀਂ ਹੋਣਾ ਤੁਸੀਂ। ਆਪਦੇ ਸ਼ਹਿਰ ਦੇ ਵਿੱਚ ਤੁਹਾਨੂੰ ਲੱਗਦਾ ਹੋਊ ਵੀ ਆਹ ਸਭ ਤੋਂ ਘੱਟ ਰੇਟ ਵਾਲੇ ਬੰਦੇ ਨੇ, ਆਹ ਹੋਲਸੇਲ ਵਾਲੇ ਬੰਦੇ ਨੇ, ਪਰ ਸਾਰਾ ਮਾਲ ਬਾਈ ਜੀ ਪੰਜਾਬ ਹਰਿਆਣੇ 'ਚ ਇੱਥੋਂ ਹੀ ਜਾਂਦਾ। ਇਹਨਾਂ ਦਾ ਰੇਟ ਤੇ ਤੁਹਾਡੇ ਸ਼ਹਿਰ ਦੇ ਹੋਲਸੇਲ ਵਾਲਿਆਂ ਦਾ ਰੇਟ ਕੰਪੇਅਰ ਕਰ ਲਿਓ ਬਾਈ, ਦਿਨ ਰਾਤ ਦਾ ਫਰਕ ਹੈ। ਸਾਰੇ ਵੀਰ ਆਪਣੇ ਕਿਸਾਨ ਵੀਰ ਰਿਲੇਟਡ ਜੁੜੇ ਨੇ, ਇਸੇ ਕਰਕੇ ਆਪਾਂ ਉਹਨਾਂ ਦੇ ਫਾਇਦੇ ਦੀਆਂ ਵੀਡੀਓ ਲੈ ਕੇ ਆਏ ਹਾਂ ਬਾਈ ਜੀ। ਹੁਣ ਸਾਰੇ ਕਿਤੇ ਹਨਾ ਬਾਣਾਂ ਦੇ ਉੱਤੇ ਤੁਸੀਂ ਜੇਕਰ ਕੋਈ ਫੈਂਸਿੰਗ ਕਰਨੀ ਹੈ, ਕੋਈ ਬਾਗ ਦੇ ਉੱਤੇ ਫੈਂਸਿੰਗ ਕਰਨੀ ਹੈ, ਹੋਰ ਵੀ ਘਰ ਦੇ ਅੱਜ ਕੱਲ੍ਹ ਹਨਾ ਸਿਸਟਮ ਇਹ ਜਿਹਾ ਹੋ ਰਿਹਾ ਵੀ ਬੰਦੇ ਘਰ ਉੱਤੇ ਹੀ ਫੈਂਸਿੰਗ ਕਰਦੇ ਆ ਕੰਡੇ ਤਾਰ ਵਗੈਰਾ ਦੀ, ਤਾਂ ਉਹਨਾਂ ਵੀਰਾਂ ਲਈ ਬਾਈ ਅੱਜ ਜਮਾ ਪੂਰਾ ਟੌਪ ਦਾ ਸੌਦਾ ਲੈ ਕੇ ਆਇਆ। ਸਿੱਧਾ ਚੱਕੋ ਬਾਈ ਤੁਸੀਂ factory ਚੋਂ ਮਾਲ ਤੇ ਸਿੱਧਾ ਹੁਣ ਆਪਦੇ ਘਰਾਂ ਵਿੱਚ ਲਗਾਓ। ਕਾਲਿਆਂ ਵਾਲੀ ਦੇ ਵਿੱਚ ਬਾਈ ਇਹ ਮੰਡੀ ਕਾਲਿਆਂ ਵਾਲੀ ਦੇ ਵਿੱਚ ਡਿਲੀਵਰੀ ਵੀ ਕਰ ਦਿੰਦੇ ਨੇ। ਬਾਕੀ ਤੁਹਾਨੂੰ ਆ ਕੇ ਬਾਈ ਆਪ ਲਿਜਾਣਾ ਪਊਗਾ ਦੇਖ ਕੇ। ਤੇ ਜਦੋਂ ਤੁਸੀਂ ਲੈਣ ਆਓਗੇ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰਕੇ ਫੋਟੋ ਖਿੱਚ ਲਿਓ ਵੀ ਅਸੀਂ ਸ਼ੇਅਰ ਕੀਤੀ ਹੈ। WhatsApp group 'ਚ ਕਰ ਦਿਓ, Facebook ਗਰੁੱਪਾਂ 'ਚ ਕਰ ਦਿਓ, ਆਪਦੇ ਯਾਰਾਂ ਮਿੱਤਰਾਂ ਨੂੰ ਇਹਨਾਂ ਨੂੰ ਦਿਖਾ ਦਿਓ ਬਾਈ ਜੀ, ਐਕਸਟਰਾ ਡਿਸਕਾਊਂਟ ਮਿਲ ਜੂਗਾ। ਆਪਣੇ ਚੈਨਲ ਦਾ ਨਾਮ ਲੈ ਦਿਓ, ਐਕਸਟਰਾ ਡਿਸਕਾਊਂਟ ਮਿਲ ਜੂਗਾ। ਨਾਲ ਤੁਹਾਨੂੰ ਬਾਈ ਵਧੀਆ ਹਨਾ ਗਿਫਟ, ਜੇਕਰ ਬਾਈ ਇਹਨਾਂ ਤੋਂ ਚੰਗਾ ਮਾਲ ਚੱਕਦੇ ਤਾਂ ਤੁਹਾਨੂੰ ਗਿਫਟ ਵੀ ਦੇਖਣ ਨੂੰ ਮਿਲ ਜਾਣਗੇ। ਇੱਕ ਨੰਬਰ ਦਾ ਕੰਮ ਹੈ ਬਾਈ ਜੀ, ਇੱਕ ਨੰਬਰ ਕੁਆਲਿਟੀ ਆ, ਕੋਈ ਕੁਆਲਿਟੀ 'ਚ ਕੰਪਰੋਮਾਈਜ਼ ਨਹੀਂ ਹੈਗਾ ਵੀ ਕੋਈ ਐ ਹੋਵੇ। ਵੀਰ ਹੋਰਿਆਂ ਦਾ ਰੇਟ ਸਸਤਾ ਹੋਣ ਦਾ ਕਾਰਨ ਇਹ ਹੈ ਬਾਈ ਕਿਉਂਕਿ ਇਹ ਬਲਕ ਦੇ ਵਿੱਚ ਮਾਲ ਹੈ ਜਿਹੜਾ ਚੱਕਿਆ ਹੋਇਆ ਇਹਨਾਂ ਕੋਲੇ। factory 'ਚ ਜਾਓਗੇ ਤੁਸੀਂ ਦੇਖੋਗੇ ਇਹਨਾਂ ਕੋਲੇ ਜਿਹੜਾ ਟਨਾਂ ਦੇ ਹਿਸਾਬ ਨਾਲ ਹੈ ਬਾਈ ਜੀ ਮਾਲ, ਐ ਨਹੀਂ ਕੋਈ ਦੋ ਬੰਡਲ ਹੈ, ਤਿੰਨ ਬੰਡਲ ਨੇ, ਇਹਨਾਂ ਕੋਲੇ ਬਲਕ ਦੇ ਵਿੱਚ ਮਾਲ ਚੱਕਿਆ ਹੋਇਆ। ਤੇ ਵੀਰ ਹੋਰਾਂ ਦਾ ਰੇਟ ਵੀ ਬਿਲਕੁਲ ਜੈਨੂਅਨ ਰੱਖਦੇ ਨੇ। ਇਹ ਕਹਿੰਦੇ ਆ ਵੀ ਅਸੀਂ ਵੀ ਘੱਟ ਤੋਂ ਘੱਟ ਮਾਰਜਨ ਰੱਖ ਕੇ ਬਾਈ ਸੇਲ ਕਰਦੇ ਆ, ਕਿਉਂਕਿ ਇਹਨਾਂ ਦੀ ਸੇਲ ਬਹੁਤ ਵੱਡੀ ਹੈ, ਮਾਰਜਨ ਬਹੁਤ ਛੋਟੇ ਨੇ, ਠੀਕ ਹੈ ਜੀ। ਤੇ ਨੰਬਰ ਸਕਰੀਨ ਤੇ ਚੱਲ ਰਿਹਾ ਬਾਈ, ਦਿੱਤੇ ਨੰਬਰਾਂ ਤੇ ਸੰਪਰਕ ਕਰ ਲਿਓ ਤੇ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਰਿਕੁਆਇਰਮੈਂਟ ਹੈ ਤਾਂ ਬਾਈ ਹੋਰ ਪੂਰੀ ਕਰ ਦੇਣਗੇ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ ਜੀ, ਤਾਂ ਕਰ ਹੋਰ ਵੀ ਕਿਸਾਨ ਭਰਾਵਾਂ ਦਾ ਫਾਇਦਾ ਹੋ ਸਕੇ। ਤੇ ਗਣਪਤੀ ਸੇਲਜ਼, ਮੰਡੀ ਕਾਲਿਆਂ ਵਾਲੀ, ਸਿਰਸਾ, ਨੰਬਰ ਸਕਰੀਨ ਤੇ ਹੈ ਜੀ। ਤੇ ਤੁਹਾਡਾ ਸਾਡੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਇਦਾਂ ਦੀਆਂ ਹੋਰ ਵੀ ਘੈਂਟ ਘੈਂਟ ਵੀਡੀਓ, ਅੱਡੋ ਅੱਡ ਕਿੱਤਿਆਂ ਦੀਆਂ ਵੀਡੀਓ ਵੀ ਅਸੀਂ ਲੈ ਕੇ ਪਹੁੰਚਾਂਗੇ। ਤੁਸੀਂ ਵੀ ਐਡ ਕਰਵਾ ਸਕਦੇ ਹੋ, ਠੀਕ ਹੈ ਜੀ। ਐਡ ਕਰਵਾਉਣ ਲਈ ਸਾਡਾ WhatsApp number 9877988446 ਹੈ ਜੀ, ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ।